ਆਪਣਾ ਢੱਠਾ ਨਹੀਂ ਹੁੰਦਾ ਸਾਹਣ, ਤੇ ਇਹ ਤੀਜੇ ਨੰਬਰ ਤੇ ਸੀ ਬਾਈਕ ਹਨਾ, ਸਾਹਣ ਵੱਜਿਆ ਤੇ ਪ੍ਰੋਪਰ ਜਿਵੇਂ ਲੱਕ ਆਪਣਾ ਦੋ ਥਾਵਾਂ ਤੋਂ ਲੱਕ ਆਪਣਾ ਰੀੜ੍ਹ ਦੀ ਹੱਡੀ ਹੈ ਨਾ, ਦੋ ਥਾਵਾਂ ਤੋਂ ਟੁੱਟੀ ਆ ਤੇ ਇੱਥੋਂ ਮਣਕਾ, ਪਿੱਛੋਂ ਕਹਿੰਦੇ ਮਣਕਾ ਟੁੱਟ ਗਿਆ, ਉਹਦੇ ਕਰਕੇ ਆਕਸੀਜਨ ਬਾਕੀ ਵੈਂਟੀਲੇਟਰ ਤੇ ਆ ਯਾਰ, ਤੇ ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ। ਤੇ ਬਾਬਾ ਸਹੀ ਕਰੇ ਕਿਵੇਂ ਮਰਜੀ ਵੀਰੇ, ਸਾਰੇ ਅਰਦਾਸਾਂ ਕਰੋ, ਚਮਤਕਾਰ ਹੋਵੇ ਕਿਵੇਂ ਮਰਜੀ, ਬਸ ਬਾਬਾ ਠੀਕ ਕਰੇ ਯਾਰ। ਪਰਿਵਾਰ ਬੰਦੇ ਬਿਨਾ ਹਨਾ, ਮੇਨ ਬੰਦਾ ਵਿਆਹਿਆ ਨਾ ਹੋਵੇ, ਕੋਈ ਬੱਚੇ ਨਾ ਹੋਣ, ਗੱਲ ਅੱਡ ਆ ਯਾਰ, ਬੱਚਿਆਂ ਵਾਲਾ ਬੰਦੇ ਨੂੰ ਨਹੀਂ ਯਾਰ, ਬਹੁਤ ਔਖਾ।
ਪਿਤਾ ਦੀ ਵੀ ਡੈਥ ਹੋ ਗਈ ਸੀ 3-4 ਮਹੀਨੇ ਪਹਿਲਾਂ।
ਪਤਾ ਮੈਨੂੰ ਸਾਰਾ, ਕਿਵੇਂ ਮਰਜੀ ਬਸ ਬਾਬਾ ਪਕਾਉਂਦਾ ਸੀ ਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਵੀਰ ਜਵੰਦਾ ਲਈ ਅਰਦਾਸ। ਵਾਹਿਗੁਰੂ ਮੇਹਰ ਕਰੋ। ਪੰਜਾਬੀ ਸੰਗੀਤ ਜਗਤ ਦਾ ਚਮਕਦਾ ਤਾਰਾ, ਸਾਰੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਪ੍ਰਸਿੱਧ ਗਾਇਕ ਰਾਜਵੀਰ ਜਵੰਦਾ ਜੀ 27 ਸਤੰਬਰ ਨੂੰ ਇੱਕ ਭਿਆਨਕ ਰੋਡ ਐਕਸੀਡੈਂਟ ਦਾ ਸ਼ਿਕਾਰ ਹੋ ਗਏ। ਇਸ ਸਮੇਂ ਉਹ ਫੋਰਟਿਸ ਹਸਪਤਾਲ ਚੰਡੀਗੜ੍ਹ ਵਿੱਚ ਦਾਖਲ ਹਨ ਤੇ ਉਹਨਾਂ ਦੀ ਹਾਲਤ ਬਹੁਤ ਹੀ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਖਬਰ ਸੁਣ ਕੇ ਹਰ ਇੱਕ ਚਾਹੁਣ ਵਾਲੇ ਦੇ ਦਿਲ ਵਿੱਚ ਦਰਦ ਹੈ। ਹਰ ਕੋਈ ਆਪਣੀ ਥਾਂ ਬੈਠਾ ਵਾਹਿਗੁਰੂ ਅੱਗੇ ਹੱਥ ਜੋੜ ਕੇ ਅਰਦਾਸ ਕਰ ਰਿਹਾ ਹੈ ਕਿ ਪਰਮਾਤਮਾ ਆਪਣੀ ਮਿਹਰ ਕਰੇ ਤੇ ਰਾਜਵੀਰ ਜਵੰਦਾ ਨੂੰ ਜਲਦੀ ਠੀਕ ਕਰੇ। ਰਾਜਵੀਰ ਜਵੰਦਾ ਸਿਰਫ ਇੱਕ ਗਾਇਕ ਨਹੀਂ, ਉਹ ਪੰਜਾਬੀ ਸੱਭਿਆਚਾਰ ਦੀ ਆਵਾਜ਼ ਹਨ। ਉਹਨਾਂ ਦੀਆਂ ਰੂਹ ਨੂੰ ਛੂਹਣ ਵਾਲੀਆਂ ਧੁਨਾਂ, ਮਿੱਠੀ ਆਵਾਜ਼ ਤੇ ਪੰਜਾਬੀ ਸੰਗੀਤ ਲਈ ਉਹਨਾਂ ਦਾ ਪਿਆਰ ਸਾਡੇ ਦਿਲਾਂ ਵਿੱਚ ਵਸਦਾ ਹੈ। ਉਹਨਾਂ ਦੇ ਗੀਤਾਂ ਨੇ ਕਈਆਂ ਨੂੰ ਜੀਵਨ ਵਿੱਚ ਹਿੰਮਤ ਦਿੱਤੀ, ਕਈਆਂ ਦੇ ਚਿਹਰਿਆਂ ਤੇ ਮੁਸਕਾਨ ਲਿਆਂਦੀ। ਅੱਜ ਉਹ ਆਪਣੇ ਪਰਿਵਾਰ ਲਈ ਹੀ ਨਹੀਂ, ਸਗੋਂ ਲੱਖਾਂ ਚਾਹੁਣ ਵਾਲਿਆਂ ਲਈ ਵੀ ਇੱਕ ਅਟੁੱਟ ਹਿੱਸਾ ਬਣ ਚੁੱਕੇ ਹਨ। ਇਸ ਵੇਲੇ ਉਹਨਾਂ ਦੀ ਪਤਨੀ, ਬੱਚੇ ਤੇ ਮਾਤਾ ਜੀ ਵਾਹਿਗੁਰੂ ਅੱਗੇ ਬੇਨਤੀ ਕਰ ਰਹੇ ਹਨ ਕਿ ਸਾਡਾ ਸਹਾਰਾ, ਸਾਡਾ ਚਿਰਾਗ ਸਾਡੇ ਕੋਲ ਵਾਪਸ ਆ ਜਾਵੇ। ਕੋਈ ਵੀ ਪਰਿਵਾਰ ਆਪਣੇ ਪਿਆਰੇ ਦੀ ਪੀੜਾ ਨੂੰ ਦੇਖ ਨਹੀਂ ਸਕਦਾ। ਉਹ ਦਰਦ ਹਰ ਇੱਕ ਉਸ ਇਨਸਾਨ ਨੂੰ ਸਮਝ ਆ ਰਿਹਾ ਹੈ ਜੋ ਰਾਜਵੀਰ ਜਵੰਦਾ ਨੂੰ ਦਿਲੋਂ ਚਾਹੁੰਦਾ ਹੈ। ਸਾਡੀ ਸਿੱਖ ਰੀਤ ਸਾਨੂੰ ਸਿਖਾਉਂਦੀ ਹੈ ਕਿ ਅਰਦਾਸ ਦੀ ਤਾਕਤ ਬੇਮਿਸਾਲ ਹੁੰਦੀ ਹੈ। ਵਾਹਿਗੁਰੂ ਚਾਹੁਣ ਤਾਂ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦੇ ਹਨ। ਉਹ ਰਾਜਵੀਰ ਜਵੰਦਾ ਨੂੰ ਵੀ ਇਸ ਮੁਸ਼ਕਲ ਘੜੀ ਤੋਂ ਜ਼ਰੂਰ ਕੱਢਣਗੇ। ਅਸੀਂ ਸਾਰੇ ਮਿਲ ਕੇ ਸੱਚੀ ਸ਼ਰਧਾ ਨਾਲ ਅਰਦਾਸ ਕਰੀਏ, ਹੇ ਵਾਹਿਗੁਰੂ, ਇਸ ਵੀਰ ਦੀ ਜ਼ਿੰਦਗੀ ਬਖਸ਼ੋ, ਇਸ ਨੂੰ ਤੰਦਰੁਸਤ ਕਰਕੇ ਆਪਣੇ ਪਰਿਵਾਰ ਦੇ ਨਾਲ ਹੱਸਣ ਖੇਡਣ ਦਾ ਮੌਕਾ ਦੇਵੋ। ਉਹਨਾਂ ਕਰੋੜਾਂ ਚਾਹੁਣ ਵਾਲਿਆਂ ਦੇ ਦਿਲਾਂ ਦੀ ਅਰਦਾਸ ਸੁਣੋ ਜੋ ਇਸ ਸਮੇਂ ਰੋ ਰਹੇ ਹਨ, ਉਹਨਾਂ ਨੂੰ ਆਪਣੇ ਦਰ ਤੇ ਖੁਸ਼ੀ ਦੇ ਕੇ ਜਵਾਬ ਦਿਓ। ਇਹ ਵੀਰ ਜਲਦੀ ਸਿਹਤਮੰਦ ਹੋ ਕੇ ਵਾਪਸ ਆਵੇ ਅਤੇ ਸਾਨੂੰ ਆਪਣੇ ਸੁਰੀਲੇ ਗੀਤ ਸੁਣਾਵੇ। ਇਹੀ ਅਰਦਾਸ ਹਰ ਚਾਹੁਣ ਵਾਲੇ ਦੇ ਦਿਲੋਂ ਨਿਕਲ ਰਹੀ ਹੈ। ਸੰਗੀਤ ਦੀਆਂ ਅੱਖਾਂ ਚੋਂ ਨਿਕਲੇ ਹੰਝੂ ਸੱਚੀਆਂ ਦੁਆਵਾਂ ਬਣਦੇ ਹਨ ਅਤੇ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ।
ਰਾਜਵੀਰ ਜਵੰਦਾ ਜੀ, ਅਸੀਂ ਯਕੀਨ ਕਰ ਰੱਖਦੇ ਹਾਂ ਕਿ ਤੁਸੀਂ ਜ਼ਰੂਰ ਠੀਕ ਹੋਵੋਗੇ। ਤੁਹਾਡੀ ਆਵਾਜ਼ ਫਿਰ ਪੰਜਾਬ ਦੀਆਂ ਗਲੀਆਂ-ਗਲੀਆਂ ਵਿੱਚ ਗੂੰਜੇਗੀ। ਵਾਹਿਗੁਰੂ ਆਪਣੀ ਬੇਅੰਤ ਰਹਿਮਤ ਨਾਲ ਤੁਹਾਡੇ ਪਰਿਵਾਰ ਅਤੇ ਪ੍ਰਸ਼ੰਸਕਾਂ ਦੇ ਦਿਲਾਂ ਨੂੰ ਸਹਾਰਾ ਦੇਣਗੇ। ਆਓ ਸਾਰੇ ਰਲ ਮਿਲ ਕੇ ਇੱਕ ਸੁਰ ਵਿੱਚ ਅਰਦਾਸ ਕਰੀਏ, ਰਾਜਵੀਰ ਜਵੰਦਾ ਜਲਦੀ ਠੀਕ ਹੋ ਜਾਣ ਤੇ ਸਾਨੂੰ ਆਪਣੀ ਹਾਜ਼ਰੀ ਨਾਲ ਖੁਸ਼ੀ ਬਖਸ਼ਣ। ਵਾਹਿਗੁਰੂ ਜੀ ਮੇਹਰ ਕਰੋ।